ਪੰਜਾਬ ਦੇ ਵਿੱਚ ਬਦਲੇਗਾ ਮੌਸਮ, ਕਈ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਅਤੇ ਹਨੇਰੀ ਚੱਲਣ ਦੀ ਸੰਭਾਵਨਾ। ਮੌਸਮ ਵਿਭਾਗ ਦੇ ਵੱਲੋਂ ਅਲਰਟ ਕਰ ਦਿੱਤਾ ਗਿਆ ਜਾਰੀ। ਸਤਿ ਸ਼੍ਰੀ ਅਕਾਲ, ਐਨ ਆਰ I T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਤਾਂ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਜਿਹੜੀਆਂ ਪੂਰੇ ਪੂਰਬ ਤੋਂ ਹਵਾਵਾਂ ਚੱਲ ਰਹੀਆਂ ਨੇ ਤੇ ਉਸ ਨੂੰ ਲੈ ਕੇ ਜਿਹੜਾ ਮੌਸਮ ਦੇ ਵਿੱਚ ਹੁਮਸ ਬਹੁਤ ਜ਼ਿਆਦਾ ਆ, ਗਰਮੀ ਪੰਜਾਬ ਦੇ ਵਿੱਚ ਪੂਰੇ ਦੇ ਵਿੱਚ ਸਿਖਰਾਂ ਤੇ ਪੈ ਰਹੀ ਹੈ ਤੇ ਇਸ ਕਰਕੇ ਲੋਕ ਇਹ ਉਡੀਕ ਕਰ ਰਹੇ ਨੇ ਕਿ ਕਦੋਂ ਪੰਜਾਬ ਦੇ ਵਿੱਚ ਮੌਸਮ ਕਰਵਟ ਲਵੇਗਾ, ਕਦੋਂ ਮੌਸਮ ਆ ਜਿਹੜਾ ਬਦਲੇਗਾ, ਤਾਂ ਜੋ ਜਿਹੜਾ ਮੀਂਹ ਪੈਣ ਦੇ ਨਾਲ ਸਾਨੂੰ ਕੋਈ ਠੰਡਕ ਮਿਲੇਗੀ, ਰਾਹਤ ਮਿਲੇਗੀ। ਤਾਂ ਇਸ ਗੱਲ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ, ਕੁਝ ਇਲਾਕਿਆਂ ਦੇ ਲਈ ਅਲਰਟ ਵੀ ਜਾਰੀ ਕੀਤੇ ਨੇ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਕੁਝ ਇਲਾਕਿਆਂ ਦੇ ਵਿੱਚ ਜਿਹੜੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਹਲਕੀ ਅਤੇ ਦਰਮਿਆਨੀ ਬਾਰਿਸ਼ ਪੈਣ ਵਾਲੀ ਹੈ ਤੇ ਕੁਝ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਅਤੇ ਹਨੇਰੀ ਤੂਫਾਨ ਚੱਲਣ ਦੀ ਵੀ ਜਿਹੜੀ ਸੰਭਾਵਨਾ ਉਹ ਬਣ ਰਹੀ ਹੈ। ਤਾਂ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ, ਖਾਸ ਤੌਰ ਤੇ ਜਿਹੜਾ ਫਸਲਾਂ ਨੂੰ ਲੈ ਕੇ, ਕਿਉਂਕਿ ਪਾਣੀ ਲਗਾਉਣ ਨੂੰ ਲੈ ਕੇ ਜਿਹੜਾ ਇਹ ਜਿਹੜਾ ਅਲਰਟ ਜਾਰੀ ਕੀਤਾ ਕਿਸਾਨਾਂ ਨੂੰ ਕਿ ਕੁਝ ਇਲਾਕਿਆਂ ਦੇ ਵਿੱਚ ਜਿਹੜੀ ਹਲਕੀ ਅਤੇ ਦਰਮਿਆਨੀ ਤੇ ਕਈ ਇਲਾਕਿਆਂ ਦੇ ਵਿੱਚ ਭਾਰੀ ਜਿਹੜੀ ਬਾਰਿਸ਼ ਆ ਉਹ ਵੀ ਹੋਣ ਜਾ ਰਹੀ ਹੈ। ਤਾਂ ਮੌਸਮ ਵਿਭਾਗ ਨੇ ਇਹ ਗੱਲ ਆਖੀ ਹੈ ਕਿ ਅੱਜ ਇੱਕੀ ਮਈ ਨੂੰ ਜਿਹੜਾ ਪੰਜ ਜ਼ਿਲ੍ਹਿਆਂ ਦੇ ਵਿੱਚ, ਜਿਸ ਦੇ ਵਿੱਚ ਕਿ ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ ਅਤੇ ਮੋਹਾਲੀ ਦੇ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ। ਪਰ ਇਸ ਦੇ ਨਾਲ ਹੀ ਜਿਹੜਾ ਜਿਹੜੇ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਧੂੜ ਭਰੀ ਹਨੇਰੀ, ਬਿਜਲੀ ਡਿੱਗਣ ਅਤੇ ਤੇਜ਼ ਹਵਾਵਾਂ ਦੇ ਨਾਲ ਦੇ ਨਾਲ ਨਾਲ ਮੀਂਹ ਦੇ ਲਈ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਕਿ ਜਿਹੜੇ ਸੋਲਾਂ ਜ਼ਿਲ੍ਹੇ ਨੇ ਉਸ ਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਮੋਹਾਲੀ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਬਰਨਾਲਾ, ਮਾਨਸਾ, ਬਠਿੰਡਾ, ਮੁਕਤਸਰ ਅਤੇ ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ। ਇਹਨਾਂ ਇਲਾਕਿਆਂ ਦੇ ਵਿੱਚ ਤੀਹ ਕਿਲੋਮੀਟਰ ਤੋਂ ਲੈ ਕੇ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਜਿਹੜੀਆਂ ਤੇਜ਼ ਹਵਾਵਾਂ ਨੇ ਚੱਲ ਸਕਦੀਆਂ ਨੇ ਤੇ ਉਸ ਦੇ ਨਾਲ ਜਿਹੜਾ ਕਿ ਆਮ ਜਨਜੀਵਨ ਆ ਉਹ ਵੀ ਪ੍ਰਭਾਵਿਤ ਹੋ ਸਕਦਾ। ਇਹ ਇਹ ਜਿਹੜਾ ਅਲਰਟ ਆ ਇਹਨਾਂ ਖਾਸ ਜ਼ਿਲ੍ਹਿਆਂ ਦੇ ਵਿੱਚ ਇੱਕੀ, ਬਾਈ ਅਤੇ ਤੇਈ ਤਰੀਕ ਨੂੰ ਲੈ ਕੇ ਜਿਹੜਾ ਜਾਰੀ ਕੀਤਾ। ਪਰ ਇਸ ਤੋਂ ਬਾਅਦ ਇੱਕੀ, ਬਾਈ, ਤੇਈ ਅਤੇ ਚੌਵੀ ਅਤੇ ਪੱਚੀ ਮਈ ਨੂੰ ਜਿਹੜਾ ਰਾਜ ਦੇ ਇਸ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਮੁੜ ਤੋਂ ਜਿਹੜੀ ਹਲਕੀ ਅਤੇ ਦਰਮਿਆਨੀ ਜਿਹੜੀ ਬਾਰਿਸ਼ ਆ ਉਹ ਹੋ ਸਕਦੀ ਆ, ਦੇਖਣ ਨੂੰ ਮਿਲ ਸਕਦੀ ਆ। ਪਰ ਇਸ ਦੇ ਵਿਚਾਲੇ ਇਹ ਵੀ ਖਬਰ ਆ ਕਿ ਕੁਝ ਇਲਾਕਿਆਂ ਦੇ ਵਿੱਚ ਬਾਈ ਮਈ ਨੂੰ ਜਿਹੜਾ ਮੌਸਮ ਆ ਉਹ ਖੁਸ਼ਕ ਰਹਿਣ ਵਾਲਾ ਤੇ ਜਦੋਂ ਕਿ ਉਸ ਤੋਂ ਬਾਅਦ ਫਿਰ ਮੁੜ ਤੋਂ ਜਿਹੜਾ ਛੱਬੀ ਮਈ ਨੂੰ ਕੁਝ ਇਲਾਕਿਆਂ ਦੇ ਵਿੱਚ ਮੁੜ ਤੋਂ ਜਿਹੜੀ ਬਾਰਿਸ਼ ਆ ਉਹ ਦੇਖਣ ਨੂੰ ਮਿਲ ਸਕਦੀ ਆ। ਇਸੇ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਦੱਖਣੀ ਅਤੇ ਪੱਛਮੀ ਭਾਰਤ ਦੇ ਵਿੱਚ ਭਾਰੀ ਜਿਹੜਾ ਮੀਂਹ ਦੇ ਵੱਲੋਂ ਭਾਰੀ ਜਿਹੜੀ ਤਬਾਹੀ ਮਚਾ ਕੇ ਰੱਖੀ ਆ। ਮਹਾਰਾਸ਼ਟਰ ਦੇ ਕਈ ਇਲਾਕਿਆਂ ਦੇ ਵਿੱਚ ਜਨਜੀਵਨ ਨੂੰ ਜਿਹੜਾ ਆਮ ਲੋਕਾਂ ਦੇ ਆਮ ਲੋਕਾਂ ਦੇ ਛੋਟੇ ਕਾਰੋਬਾਰਾਂ ਨੂੰ ਪ੍ਰਭਾਵਿਤ ਕਰਕੇ ਰੱਖਿਆ ਹੋਇਆ। ਇੱਥੋਂ ਤੱਕ ਕਿ ਜਿਹੜਾ ਕਈ ਇਲਾਕਿਆਂ ਦੇ ਵਿੱਚ ਤਾਂ ਖਬਰਾਂ ਇਹ ਵੀ ਨੇ ਕਿ ਸਤਾਈ ਲੋਕਾਂ ਦੀ ਜਿਹੜੀ ਮੀਂਹ ਦੇ ਨਾਲ ਮੌਤ ਤੱਕ ਹੋ ਚੁੱਕੀ ਹੈ ਤੇ ਇਸ ਤੋਂ ਇਲਾਵਾ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਦੇ ਉੱਪਰ ਇਸ ਵਕਤ ਖੜੀ ਫਸਲ ਆ, ਉਸ ਦਾ ਵੀ ਤਬਾਹ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਲਗਭਗ ਛੇ ਸੌ ਪਿੰਡ ਨੇ ਜਿਹੜੇ ਉਹ ਪ੍ਰਭਾਵਿਤ ਹੋ ਚੁੱਕੇ ਨੇ। ਪਰ ਇਸ ਸਭ ਦੇ ਵਿਚਾਲੇ ਜਿੱਥੇ ਕਿ ਜਿਹੜਾ ਮਹਾਰਾਸ਼ਟਰ ਜਾਂ ਕਈ ਹੋਰ ਸੂਬਿਆਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੋਇਆ, ਕਿਉਂਕਿ ਮੌਸਮ ਇੱਕ ਪਾਸੇ ਮੌਨਸੂਨ ਹੋਣ ਵਾਲੀ ਹੈ, ਪਰ ਉਸ ਤੋਂ ਪਹਿਲਾਂ ਜਿਹੜਾ ਮੌਸਮ ਦਾ ਮਿਜ਼ਾਜ ਬਦਲਿਆ, ਇੱਥੋਂ ਤੱਕ ਕਿ ਇੱਕ ਕਈ ਸੂਬਿਆਂ ਦੇ ਵਿੱਚ ਤਾਂ ਸਤਾਈ ਲੋਕਾਂ ਤੱਕ ਦੀ ਮੌਤ ਹੋ ਚੁੱਕੀ ਆ, ਹਜ਼ਾਰਾਂ ਏਕੜ ਜਿਹੜੀ ਜ਼ਮੀਨ ਦੇ ਉੱਪਰ ਫਸਲ ਖੜੀ ਆ ਉਹ ਵੀ ਤਬਾਹ ਹੋ ਰਹੀ ਹੈ। ਪਰ ਇਸ ਸਭ ਦੇ ਵਿਚਾਲੇ ਪੰਜਾਬ ਨੂੰ ਲੈ ਕੇ ਵੀ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਕਿ ਹਾਲਾਂਕਿ ਜਿਹੜਾ ਇੱਕੀ, ਬਾਈ ਅਤੇ ਤੇਈ ਤੇ ਚੌਵੀ ਦੇ ਨਾਲ ਦੀ ਨਾਲ ਇੱਕੀ, ਬਾਈ, ਤੇਈ, ਚੌਵੀ ਮਈ ਨੂੰ ਜਿਹੜਾ ਪੰਜਾਬ ਦੇ ਕਾਫੀ ਸੋਲਾਂ ਜ਼ਿਲ੍ਹਿਆਂ ਦੇ ਵਿੱਚ, ਜਿਨ੍ਹਾਂ ਦੇ ਅਸੀਂ ਨਾਮ ਤੁਹਾਡੇ ਨਾਲ ਸਾਂਝੇ ਕੀਤੇ ਨੇ, ਕਿ ਇਹਨਾਂ ਦੇ ਵਿੱਚ ਜਿਹੜੀਆਂ ਤੇਜ਼ ਹਵਾਵਾਂ, ਹਨੇਰੀ ਤੂਫਾਨ ਚੱਲਣ ਦੀ ਸੰਭਾਵਨਾ ਬਣ ਰਹੀ ਹੈ ਤੇ ਇਸ ਦੇ ਨਾਲ ਜਿਹੜੀ ਭਾਰੀ ਮੀਂਹ ਦੀ ਸੰਭਾਵਨਾ ਵੀ ਬਣ ਰਹੀ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਇਹ ਅਲਰਟ ਜਾਰੀ ਕੀਤਾ ਕਿ ਆਮ ਜਨਜੀਵਨ ਨੂੰ ਜਿਹੜਾ ਇਹ ਹਨੇਰੀ ਤੂਫਾਨ ਆ ਪ੍ਰਭਾਵਿਤ ਕਰ ਸਕਦਾ। ਪਰ ਇਸ ਸਭ ਦੇ ਵਿਚਾਲੇ ਖਬਰ ਇਹ ਵੀ ਹੈ ਕਿ ਉਸ ਤੋਂ ਬਾਅਦ ਮੁੜ ਤੋਂ ਜਿਹੜਾ ਛੱਬੀ ਮਈ ਨੂੰ ਜਿਹੜਾ ਕੁਝ ਆਮ ਇਲਾਕਿਆਂ ਦੇ ਵਿੱਚ ਆਮ ਦਰਮਿਆਨੀ ਜਿਹੜੀ ਮੀਂਹ ਆ ਜਾਂ ਵਰਖਾ ਉਹ ਹੋ ਸਕਦੀ ਹੈ।